ਲੈਂਡ ਪੂਲਿੰਗ ਪਾਲਿਸੀ ਲਗਾਤਾਰ ਸਰਕਾਰ ਦੇ ਵੱਲੋਂ ਪ੍ਰਚਾਰੀ ਜਾ ਰਹੀ ਸੀ, ਅੱਜ ਇਹ ਪਾਲਿਸੀ ਨੂੰ ਵਾਪਸ ਲੈ ਲਿਆ ਗਿਆ। ਸਰਕਾਰ ਦਾ ਇਸ ਤੇ ਤਰਕ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਵਾਪਸ ਲਈ ਹੈ, ਪਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਧੌਣ ਤੇ ਗੋਡਾ ਰੱਖ ਕੇ ਪਾਲਿਸੀ ਵਾਪਸ ਕਰਾਈ ਹੈ। ਇਸ ਪੂਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਮੇਰੇ ਤੇ ਇਹੀ ਕਹੂੰਗਾ ਕਿ ਆਪਾਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀਗੇ ਕਿ ਸਰਕਾਰ ਇਹਦੇ ਤੇ ਸੌ ਗੰਢੇ ਵੀ ਖਾਊ ਤੇ ਸੌ ਛਿੱਤਰ ਵੀ ਖਾਊ। ਉਹੀ ਗੱਲ ਹੋ ਗਈ, ਯੂ ਟਰਨ ਜਿਹੜਾ ਉਹ ਲੈਣਾ ਪੈ ਗਿਆ। ਉਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਬੇਸ਼ਰਮ ਕਹਿੰਦੇ ਅਸੀਂ ਡੋਲ ਡੋਲ ਹੀ ਖਾਂਦੇ ਹੁੰਦੇ ਆ। ਉਹੀ ਹਾਲ ਜਿਹੜੇ Aam Aadmi Party ਦੇ ਅੱਜ ਬੁਲਾਰਿਆਂ ਦਾ ਹੋਇਆ ਪਿਆ, ਉਹੀ ਹਾਲ Aam Aadmi Party ਦੇ ਲੀਡਰਾਂ ਦਾ ਹੋਣਾ ਪਿਆ। ਜਿਹੜੇ ਲੀਡਰ ਕਹੀ ਜਾਂਦੇ ਸੀ, ਜਿਹੜੇ ਬੁਲਾਰੇ ਕਹਿੰਦੇ ਸੀ ਕਿ ਤਾਂ ਪਾਲਿਸੀ ਹੀ ਬਹੁਤ ਵਧੀਆ ਜੀ, ਅੱਜ ਉਹੀ ਵਾਪਸ ਲੈ ਕੇ ਪਾਲਿਸੀ ਅੱਜ ਕਿਸਾਨਾਂ ਦੇ ਹੱਕ 'ਚ ਬੋਲ ਰਹੇ ਆ, ਕਿਸਾਨਾਂ ਦੀ ਜਿੱਤ ਬਾਰੇ ਗੱਲ ਕਰ ਰਹੇ ਆ, Bhagwant Maan ਨੂੰ ਪ੍ਰਚਾਰ ਰਹੇ ਆ ਕਿ ਕਿਸਾਨਾਂ ਦੇ ਹੱਕ ਦੇ ਨੇ। ਇਹ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਇਹ ਬੇਸ਼ਰਮ ਇਦਾਂ ਦੇ ਹੀ ਬਿਆਨ ਦੇਣਗੇ ਜਦੋਂ ਪਾਲਿਸੀ ਵਾਪਸ ਲੈਣੀ ਪੈ ਗਈ, ਤੇ ਉਹੋ ਜਿਹੇ ਬਿਆਨ ਆ ਰਹੇ ਆ। ਅੱਜ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਵਾਪਸ ਲਈ ਹੈ, ਜੇ ਕਿਸਾਨਾਂ ਨੂੰ ਨਹੀਂ ਸੀ ਪਸੰਦ ਅਸੀਂ ਤਾਂ ਵਾਪਸ ਲਈ ਹੈ। ਇਹ ਬਿਲਕੁਲ ਝੂਠ ਹੈ। ਕਿਸਾਨਾਂ ਨੇ ਇਹਨਾਂ ਦੀ ਧੌਣ ਤੇ ਗੋਡਾ ਰੱਖਿਆ, ਇਹਨਾਂ ਨੂੰ ਆਪਣੇ ਕੁੜਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਟਦੇ ਨਜ਼ਰ ਆ ਰਹੇ ਸੀ, ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ। ਇਹਦਾ ਮੈਂ ਮੈਨ ਆਫ the match Jagraon ਦੇ ਕਿਸਾਨਾਂ ਨੂੰ ਦਊਂਗਾ, ਉਸ ਤੋਂ ਬਾਅਦ ਦਾਖੇ ਦੇ ਕਿਸਾਨਾਂ ਨੂੰ, ਕਿਉਂਕਿ ਲਹਿਰ ਉੱਠੀ ਜਗਰਾਉਂ ਦੇ ਕਿਸਾਨਾਂ ਤੋਂ, ਲਹਿਰ ਉੱਠੀ ਉਹਨਾਂ ਤੋਂ, ਔਰ ਉਹਨਾਂ ਨੇ ਸਭ ਤੋਂ ਪਹਿਲਾਂ ਬੋਰਡ ਲਾਏ ਕਿ ਭਾਈ ਅਵਾਰਾ ਕੁੱਤੇ, ਅਵਾਰਾ ਪਸ਼ੂ ਤੇ Aam Aadmi Party ਦੇ ਲੀਡਰ ਸਾਡੇ ਪਿੰਡਾਂ 'ਚ ਨਾ ਆਉਣ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੁਣ ਇਹ ਹੱਥ ਪੱਲਾ ਮਾਰ ਰਿਹਾ ਕਿ ਸਤਾਈ 'ਚ ਕਿਸੇ ਤਰੀਕੇ ਨਾਲ ਅਸੀਂ ਰਿਪੀਟ ਕਰ ਲਈਏ। ਉਹਦੀ ਹੁਣ ਤਿਆਰੀ ਚੱਲ ਰਹੀ ਸੀ। ਤਿਆਰੀ ਕਰਨ ਵਾਸਤੇ ਪਿੰਡਾਂ 'ਚ ਜਾਣਾ ਪੈਣਾ ਸੀ, ਤੇ ਪਿੰਡਾਂ 'ਚ ਲੋਕੀ ਜਿਹੜੇ ਫੁੱਲ ਲੈ ਕੇ ਖੜੇ ਸੀ ਉਹ ਹੁਣ ਹੱਥਾਂ 'ਚ ਕੀ ਲੈ ਕੇ ਖੜੇ ਆ? ਡਾਂਗਾਂ। ਉਹ ਹੱਥਾਂ 'ਚ ਕੀ ਲੈ ਕੇ ਖੜੇ ਆ? ਰੋੜੇ, ਡਲੇ, ਜਿਨ੍ਹਾਂ ਦੀ Bhagwant Maan ਗੱਲ ਕਰਦੇ ਹੁੰਦੇ ਸੀ। ਉਸ ਡਰ ਨੇ ਇਹ ਪਾਲਿਸੀ ਵਾਪਸ ਕਰਾਈ ਹੈ। ਸਤਿੰਦਰ ਜੈਨ ਨੇ ਆਪਣੇ ਲੀਡਰਾਂ ਨੂੰ, ਐਮਐਲਏ ਮੰਤਰੀਆਂ ਨੂੰ ਔਰ ਆਪਣੇ ਵਲੰਟੀਅਰਾਂ ਨੂੰ ਇਹ ਗੱਲ ਕਹਿਤੀ ਕਿ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਜਿਹੜੀ ਹੈ ਪਾਲਿਸੀ ਦੇ ਫਾਇਦੇ ਗਿਣਾਓ। ਉਹ ਕਹਿੰਦੇ ਜੀ ਅਸੀਂ ਜਾਈਏ ਕਿਵੇਂ? ਅਸੀਂ ਪੁੱਛਿਆ ਜੀ ਕਿਉਂ ਜਾਂਦੇ ਕਾਹਤੋਂ ਨਹੀਂ? ਉਹ ਕਹਿੰਦੇ ਸਾਡੇ ਮੂਹਰੇ ਜਿਹੜਾ ਬੀਜੇਪੀ ਵਾਲਾ ਐਮਐਲਏ ਆ ਨਾ, ਉਹ ਨੰਗਾ ਖੜਾ ਅੱਜ ਵੀ ਸਾਡੇ ਮੂਹਰੇ ਆ ਜਾਂਦਾ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਜਦੋਂ ਕਾਲੇ ਕਾਨੂੰਨ ਆਏ ਆ, ਕਿਸਾਨਾਂ ਨੇ, ਲੋਕਾਂ ਨੇ ਉਹਦੇ ਕੱਪੜੇ ਪਾੜ ਤੇ ਨੰਗਾ ਕਰਤਾ ਸੀ। ਕਹਿੰਦੇ ਹੁਣ ਉਹਦੀ ਥਾਂ ਤੇ ਜਦੋਂ ਅਸੀਂ ਸੋਚਦੇ ਹਾਂ ਪਿੰਡਾਂ 'ਚ ਜਾਣ ਬਾਰੇ ਤਾਂ ਉੱਥੇ ਅਸੀਂ ਆਪਣੇ ਆਪ ਨੂੰ ਖੜਿਆ ਨਜ਼ਰ ਪਾਉਂਦੇ ਹਾਂ। ਇਸ ਕਰਕੇ ਲੋਕ ਜਾਂਦੇ ਨਹੀਂ ਸੀ, ਐਮਐਲਏ ਮੰਤਰੀ ਜਾਂਦੇ ਨਹੀਂ ਸੀ, ਤਾਂ ਪ੍ਰੈਸ਼ਰ ਦੇ ਵਿੱਚ ਜਿਹੜੀ ਪਾਲਿਸੀ ਵਾਪਸ ਲਈ ਹੈ। ਹੁਣ ਜੋ ਮਰਜ਼ੀ ਝੂਠ ਬੋਲੀ ਜਾਣ। ਜਿਹੜਾ ਦਿੱਲੀ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਲੱਗਿਆ ਸੀ ਨਾ, ਉਸ ਅੰਦੋਲਨ ਦੇ ਦਮ ਤੇ Aam Aadmi Party ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆ ਗਈ ਸੀ। ਤੇ ਹੁਣ ਜਿਹੜਾ ਅੰਦੋਲਨ ਲੱਗ ਰਿਹਾ ਸੀ ਕਿਸਾਨਾਂ ਦਾ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਦੇ ਉੱਪਰ, ਉਹ ਅੰਦੋਲਨ ਇਹਨਾਂ ਦੀ ਸਰਕਾਰ ਭਜਾ ਰਿਹਾ ਸੀ ਪੰਜਾਬ ਚੋਂ। ਡਰ ਇਹਨਾਂ ਨੂੰ ਇਹ ਪੈ ਗਿਆ, ਛਿੱਤਰਾਂ ਦਾ ਪੈ ਗਿਆ, ਸਰਕਾਰ ਨੂੰ ਜਾਂਦੀ ਦਿਖ ਰਹੀ ਸੀ ਇਹਨਾਂ ਨੂੰ, ਇਸ ਕਰਕੇ ਭੱਜ ਗਏ। ਕੁਝ ਵੀ ਇਹਨਾਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਕਰਕੇ ਆਪਣੀ ਥੋੜ੍ਹੀ ਜਿਹੀ ਛਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਇਸ ਲੈਂਡ ਪੂਲਿੰਗ ਪਾਲਿਸੀ ਨੇ ਬਿਲਕੁਲ ਸਰਕਾਰ ਨੂੰ ਬੈਕਫੁੱਟ ਤੇ ਧੱਕ ਦਿੱਤਾ। ਸਰਕਾਰ ਕਿਤੇ ਖੜਨ ਜੋਗੀ ਨਹੀਂ ਰਹੀ। ਆਪਣੀ ਡੁੱਬਦੀ ਪੋਜੀਸ਼ਨ ਨੂੰ ਦੇਖਦਿਆਂ Aam Aadmi Party ਦੀ ਸਰਕਾਰ ਜਿਹੜੀ ਹੈ ਉਹ ਮਤਲਬ ਇਹ ਬੈਕ ਲੱਗੀ।
ਸਮਝ ਨਹੀਂ ਆਉਂਦੀ ਉਹਨਾਂ ਬੇਸ਼ਰਮ ਲੀਡਰਾਂ ਤੇ, ਇਹਨਾਂ ਦੇ Aam Aadmi Party ਦੇ ਐਮਐਲਏ ਮੰਤਰੀਆਂ ਤੇ। ਕਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਵਾਪਸ ਲੈਣ ਤੋਂ ਬਾਅਦ ਲੱਡੂ ਵੰਡੀ ਜਾਂਦੇ ਆ। ਉਹ ਪਤੰਦਰੋ, ਜਿੱਦਣ ਦੀ ਇਹ ਲੈਂਡ ਪੂਲਿੰਗ ਪਾਲਿਸੀ ਆਈ ਹੈ, ਨਾ ਹੱਕ ਨਾ ਵਿਰੋਧ ਤੇ ਤੁਹਾਡੇ ਵੱਲੋਂ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ ਗਿਆ, ਗੁੰਗੇ ਹੋ, ਤੇ ਹੁਣ ਤੁਸੀਂ ਲੱਡੂ ਵੰਡ ਵੰਡ ਦਿਖਾਉਂਦੇ ਹੋ, ਤੇ ਕਿਹਨਾਂ ਨੂੰ ਦਿਖਾਉਂਦੇ ਹੋ ਲੱਡੂ ਵੰਡ ਵੰਡ ਕੇ?
ਜੀ
ਆਪਣੇ ਚਮਚਿਆਂ ਨੂੰ ਹੀ ਖਵਾ ਰਹੇ ਆ ਨਾ। ਇਹ ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਵਾਪਸ ਹੋ ਗਈ ਹੈ, ਪਰ ਮੁੱਖ ਮੰਤਰੀ Bhagwant Maan ਬਾਰੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਵੀ ਅਰਵਿੰਦ ਕੇਜਰੀਵਾਲ ਆਏ ਸੀ ਤੇ ਵਾਪਸ ਵੀ ਉਹਨਾਂ ਦੇ ਕਰਕੇ ਹੋਈ ਹੈ।
ਹੂੰ
ਮੁੱਖ ਮੰਤਰੀ Bhagwant Maan ਦਾ ਇਹ ਸਾਹਮਣੇ ਹੋ ਗਿਆ ਐਕਸਪੋਜ਼, ਉਹ ਇਹ ਹੋ ਗਿਆ ਕਿ ਭਾਈ ਮੁੱਖ ਮੰਤਰੀ Bhagwant Maan ਪੰਜਾਬੀਆਂ ਦੇ ਨਾਲ ਬਿਲਕੁਲ ਨਹੀਂ ਖੜੇ। ਇਸ ਪਾਲਿਸੀ ਨੂੰ ਲਿਆਂਦਾ ਵੀ ਅਰਵਿੰਦ ਕੇਜਰੀਵਾਲ ਨੇ, ਵਾਪਸ ਵੀ ਉਹਨੇ ਲਿਆ। Bhagwant Maan ਦਾ ਇਹਦੇ ਵਿੱਚ ਵਾਪਸ ਕਰਾਉਣ ਦੇ ਵਿੱਚ ਕੋਈ ਰੋਲ ਨਹੀਂ ਹੈ, ਉਹਦਾ ਪੰਜਾਬੀਆਂ ਨੂੰ ਡੋਬਣ ਦੇ ਵਿੱਚ ਜਿਹੜਾ ਰੋਲ ਆ ਰਿਹਾ ਸੀ। ਮੁੱਖ ਮੰਤਰੀ Bhagwant Maan ਬਿਲਕੁਲ ਜਿਹੜੇ ਦੋਸ਼ੀ ਨੇ, ਦੋਖੀ ਨੇ ਪੰਜਾਬੀਆਂ।
ਪੰਜਾਬ ਸਰਕਾਰ ਦੇ ਵੱਲੋਂ ਅੱਜ ਇੱਕ ਹੋਰ ਵੱਡਾ ਯੂ ਟਰਨ ਮਾਰ ਲਿਆ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ ਨੂੰ ਅੱਜ ਸਰਕਾਰ ਨੇ ਵਾਪਸ ਲੈ ਲਿਆ। ਲਗਾਤਾਰ ਵਿਰੋਧੀ ਧਿਰਾਂ ਇਸ ਮਾਮਲੇ ਤੇ ਹੁਣ ਸਰਕਾਰ ਨੂੰ ਘੇਰ ਰਹੀਆਂ ਨੇ। ਸਰਕਾਰ ਦਾ ਪੱਖ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਵਾਪਸ ਲਈ ਹੈ, ਪਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਧੌਣ ਤੇ ਗੋਡਾ ਰੱਖ ਕੇ ਇਹ ਪਾਲਿਸੀ ਵਾਪਸ ਕਰਾਈ ਗਈ ਹੈ। ਅਸਲ ਸੱਚਾਈ ਕੀ ਹੈ, ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਹਿਯੋਗੀ ਪੱਤਰਕਾਰ sukhwinder singh sidhu ਜੀ ਮੌਜੂਦ ਰਹਿਣਗੇ। Sidhu sir, land pooling policy ਲਗਾਤਾਰ ਸਰਕਾਰ ਦੇ ਵੱਲੋਂ ਪ੍ਰਚਾਰੀ ਜਾ ਰਹੀ ਸੀ, ਅੱਜ ਇਹ ਪਾਲਿਸੀ ਨੂੰ ਵਾਪਸ ਲੈ ਲਿਆ ਗਿਆ। ਸਰਕਾਰ ਦਾ ਇਸ ਤੇ ਤਰਕ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਵਾਪਸ ਲਈ ਹੈ, ਪਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਧੌਣ ਤੇ ਗੋਡਾ ਰੱਖ ਕੇ ਪਾਲਿਸੀ ਵਾਪਸ ਕਰਾਈ ਹੈ। ਇਸ ਪੂਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਤੁਹਾਨੂੰ ਆਪਾਂ ਪਹਿਲਾਂ ਹੀ ਵੀ ਇਹ ਤੇ ਆਪਾਂ ਗੱਲ ਕੀਤੀ ਸੀ।
ਜੀ
ਪਹਿਲੀ ਗੱਲ ਮੇਰੇ ਤੇ ਇਹੀ ਕਹੂੰਗਾ ਕਿ ਆਪਾਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀਗੇ ਕਿ ਸਰਕਾਰ ਇਹਦੇ ਤੇ ਸੌ ਗੰਢੇ ਵੀ ਖਾਊ ਤੇ ਸੌ ਛਿੱਤਰ ਵੀ ਖਾਊ। ਉਹੀ ਗੱਲ ਹੋ ਗਈ, ਯੂ ਟਰਨ ਜਿਹੜਾ ਉਹ ਲੈਣਾ ਪੈ ਗਿਆ।
ਜੀ
ਆਪਾਂ ਪਹਿਲਾਂ ਆਪਣੇ ਪ੍ਰੋਗਰਾਮ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਬਹੁਤ ਵਾਰੀ ਜਿਹੜੇ ਉਹ ਦੱਸ ਚੁੱਕੇ ਸੀ ਕਿ ਸਰਕਾਰ ਜਿਹੜੀ ਆ ਇਸ ਪਾਲਿਸੀ ਨੂੰ ਵਾਪਸ ਲੈਣ ਬਾਰੇ ਸੋਚ ਰਹੀ ਹੈਗੀ ਹੈ ਤੇ ਸਰਕਾਰ ਹੁਣ ਜਿਹੜੀ ਹੈ ਚੋਰ ਮੋਰੀ ਲੱਭ ਰਹੀ ਹੈ ਕਿ ਕਿਸ ਚੋਰ ਮੋਰੀ ਦੇ ਰਾਹੀਂ ਜਿਹੜੀ ਆ ਅਸੀਂ ਪਾਲਿਸੀ ਵਾਪਸ ਲਈਏ, ਤਾਂ ਜੋ ਲੋਕਾਂ ਦੇ ਵਿੱਚ ਇਹ ਪ੍ਰਭਾਵ ਨਾ ਜਾਵੇ ਕਿ ਇਹ ਪਾਲਿਸੀ ਦਬਾਅ ਦੇ ਹੇਠ ਜਿਹੜੀ ਆ ਉਹ ਵਾਪਸ ਲਈ ਗਈ ਹੈ। ਤਾਂ ਅੱਜ ਇਹ ਪਾਲਿਸੀ ਵਾਪਸ ਆਖਰ ਨੂੰ ਲੈ ਲਈ ਗਈ ਤੇ ਆਪਣੀ ਗੱਲ ਤੇ ਉੱਤੇ ਜਿਹੜੀ ਆ ਮੋਹਰ ਲੱਗੀ, ਜਿਹੜੀ ਆਪਾਂ ਲਗਾਤਾਰ ਇਹ ਗੱਲ ਕਹਿ ਰਹੇ ਸੀ ਕਿ ਸਰਕਾਰ ਜਿਹੜੀ ਆ ਪਾਲਿਸੀ ਵਾਪਸ ਲਏਗੀ।
ਜੀ
ਹੁਣ ਗੱਲ ਇਹ ਹੈ, ਉਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਬੇਸ਼ਰਮ ਕਹਿੰਦੇ ਅਸੀਂ ਡੋਲ ਡੋਲ ਹੀ ਖਾਂਦੇ ਹੁੰਦੇ ਆ।
ਜੀ
ਉਹੀ ਹਾਲ ਜਿਹੜੇ Aam Aadmi Party ਦੇ ਅੱਜ ਬੁਲਾਰਿਆਂ ਦਾ ਹੋਇਆ ਪਿਆ, ਉਹੀ ਹਾਲ Aam Aadmi Party ਦੇ ਲੀਡਰਾਂ ਦਾ ਹੋਣਾ ਪਿਆ। ਜਿਹੜੇ ਲੀਡਰ ਕਹੀ ਜਾਂਦੇ ਸੀ, ਜਿਹੜੇ ਬੁਲਾਰੇ ਕਹਿੰਦੇ ਸੀ ਕਿ ਤਾਂ ਪਾਲਿਸੀ ਹੀ ਬਹੁਤ ਵਧੀਆ ਜੀ, ਅੱਜ ਉਹੀ ਵਾਪਸ ਲੈ ਕੇ ਪਾਲਿਸੀ ਅੱਜ ਕਿਸਾਨਾਂ ਦੇ ਹੱਕ 'ਚ ਬੋਲ ਰਹੇ ਆ, ਕਿਸਾਨਾਂ ਦੀ ਜਿੱਤ ਬਾਰੇ ਗੱਲ ਕਰ ਰਹੇ ਆ, Bhagwant Maan ਨੂੰ ਪ੍ਰਚਾਰ ਰਹੇ ਆ ਕਿ ਕਿਸਾਨਾਂ ਦੇ ਹੱਕ ਦੇ ਨੇ। ਇਹ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਇਹ ਬੇਸ਼ਰਮ ਇਦਾਂ ਦੇ ਹੀ ਬਿਆਨ ਦੇਣਗੇ ਜਦੋਂ ਪਾਲਿਸੀ ਵਾਪਸ ਲੈਣੀ ਪੈ ਗਈ, ਤੇ ਉਹੋ ਜਿਹੇ ਬਿਆਨ ਆ ਰਹੇ ਆ।
ਜੀ
ਔਰ ਮੈਨੂੰ ਹੈਰਾਨੀ ਇਸ ਚੀਜ਼ ਦੀ ਹੋ ਰਹੀ ਹੈ ਕਿ Bhagwant Maan ਆਪ ਹੀ ਇਹ ਗੱਲਾਂ ਕਹਿ ਰਹੇ ਹੁੰਦੇ ਸੀਗੇ ਕਿ ਭਾਈ ਜੇ ਕਾਲੇ ਕਾਨੂੰਨ ਬੀਜੇਪੀ ਤੋਂ ਕਿਸਾਨਾਂ ਨੇ ਮੰਗੇ ਨਹੀਂ ਤਾਂ ਫਿਰ ਇਹ ਲਿਆਂਦੇ ਕਿਉਂ? ਉਹੀ ਚੀਜ਼ ਇੱਥੇ ਸੀ, ਲੈਂਡ ਪੂਲਿੰਗ ਪਾਲਿਸੀ ਜੇ ਕਿਸਾਨਾਂ ਨੇ ਮੰਗੀ ਨਹੀਂ ਸੀ ਫਿਰ ਤੁਸੀਂ ਲਿਆਂਦੀ ਕਿਉਂ?
Bhagwant Maan ਹੋਰਾਂ ਨੇ ਝੂਠ ਬੋਲਿਆ ਕਿ ਅਸੀਂ ਕਿਸਾਨਾਂ ਦੇ ਸਹਿਮਤੀ ਤੋਂ ਬਿਨਾਂ ਜ਼ਮੀਨ ਐਕਵਾਇਰ ਨਹੀਂ ਕਰਾਂਗੇ। ਇਹ ਝੂਠ ਬੋਲਦੇ ਰਹੇ ਕਿ ਜਿਹੜਾ ਜ਼ਮੀਨ ਦੇਣਾ ਚਾਹੂਗਾ ਉਹਦੀ ਉਹ ਲਵਾਂਗੇ ਜ਼ਮੀਨ, ਬਸ ਇਹ ਗੱਲ ਕਹਿੰਦੇ ਰਹੇ। ਪਰ ਦੂਜੇ ਪਾਸੇ ਇਹਨਾਂ ਨੇ ਲੈਟਰ ਕੱਢਤੀ ਜਗਰਾਉਂ ਦੇ ਵਿੱਚ ਕਿ ਕਿਸੇ ਨੂੰ ਐਨ ਓ ਸੀ ਨਹੀਂ ਮਿਲੂਗੀ, ਕਿਸੇ ਨੂੰ ਕੋਈ ਹੋਰ ਨਹੀਂ, ਮਤਲਬ ਧੱਕੇ ਨਾਲ ਜ਼ਮੀਨ ਐਕਵਾਇਰ ਕਰਨ ਵਾਲੀ ਗੱਲ ਸੀਗੀ। ਮੈਂ ਇੱਥੇ ਵਧਾਈ ਦੇਣਾ ਚਾਹੂੰਗਾ ਪੰਜਾਬੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ, ਚਾਹੇ ਉਹ ਕਿਸੇ ਪਾਰਟੀ ਦੇ ਨਾਲ ਜੁੜੇ ਆ, ਕਿਸੇ ਵਰਗ ਦੇ ਨਾਲ ਜੁੜੇ ਆ, ਕਿਉਂਕਿ ਇਹ ਲੜਾਈ ਇੱਕ ਪਹਿਲਾ ਮੁੱਦਾ ਸੀਗਾ ਪੰਜਾਬੀਆਂ ਨੇ ਜਿਹੜੀ ਇਕੱਠੇ ਹੋ ਕੇ ਲੜੀ। ਅਕਾਲੀ ਦਲ ਨੇ ਮੋਰਚਾ ਲਾਇਆ, ਕਾਂਗਰਸ ਨੇ ਮੋਰਚਾ ਲਾਇਆ, ਬੀਜੇਪੀ ਨੇ ਲਾਇਆ, ਹਰ ਵਰਗ ਨੇ, ਕਿਸਾਨਾਂ ਨੇ ਲਾਇਆ, ਆਮ ਲੋਕਾਂ ਨੇ ਲਾਇਆ, ਤਾਂ ਪਾਲਿਸੀ ਜਿਹੜੀ ਹੈ ਵਾਪਸ ਹੋਈ ਹੈ। ਔਰ ਇਹ ਪਾਲਿਸੀ ਜੇ ਵਾਕਈ ਕਿਸਾਨਾਂ ਦੇ ਹੱਕ ਦੇ ਵਿੱਚ ਵਾਪਸ ਲਈ ਜਾਂ ਬਣਾਉਣੀ ਸੀ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਦਿੱਲੀ ਵਾਲੇ ਸਤਿੰਦਰ ਜੈਨ ਨੂੰ ਕੀ ਲੋੜ ਪੈ ਗਈ ਸੀਗੀ ਕਿ ਇਹਦੇ ਬਾਰੇ ਪਾਲਿਸੀ ਤੇ ਪਟਵਾਰੀਆਂ ਦੇ ਨਾਲ ਮੀਟਿੰਗ ਕਰਨ ਦੀ ਕੀ ਲੋੜ ਪੈ ਗਈ ਸੀਗੀ, ਵਲੰਟੀਅਰਾਂ ਦੇ ਨਾਲ, ਵਲੰਟੀਅਰਾਂ ਨੂੰ ਇਹ ਗੱਲ ਕਹਿਣ ਦੀ ਜਾ ਕੇ ਜੀ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਕੇ ਆਓ ਤੇ ਮੀਟਿੰਗਾਂ ਕਰਕੇ ਜਾ ਕੇ ਉਹਨਾਂ ਨੂੰ ਇਹਦੇ ਫਾਇਦੇ ਸਮਝਾਓ। ਫਾਇਦੇ ਤਾਂ ਤਾਂ ਸਮਝਾਉਣਗੇ ਜੇ ਫਾਇਦਾ ਇਹਦੇ ਵਿੱਚ ਕੋਈ ਹੋਊਗਾ। ਸੋ ਜਿਹੜੀ ਅੱਜ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਵਾਪਸ ਲਈ ਹੈ, ਜੇ ਕਿਸਾਨਾਂ ਨੂੰ ਨਹੀਂ ਸੀ ਪਸੰਦ ਅਸੀਂ ਤਾਂ ਵਾਪਸ ਲਈ ਹੈ, ਇਹ ਬਿਲਕੁਲ ਝੂਠ ਹੈ। ਕਿਸਾਨਾਂ ਨੇ ਇਹਨਾਂ ਦੀ ਧੌਣ ਤੇ ਗੋਡਾ ਰੱਖਿਆ, ਇਹਨਾਂ ਨੂੰ ਆਪਣੇ ਕੁੜਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਟਦੇ ਨਜ਼ਰ ਆ ਰਹੇ ਸੀ, ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ। ਮੈਂ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋਈ ਹੈ, ਇਹਦਾ ਮੈਂ man of the match Jagraon ਦੇ ਕਿਸਾਨਾਂ ਨੂੰ ਦਊਂਗਾ, ਉਸ ਤੋਂ ਬਾਅਦ ਦਾਖੇ ਦੇ ਕਿਸਾਨਾਂ ਨੂੰ, ਕਿਉਂਕਿ ਲਹਿਰ ਉੱਠੀ ਜਗਰਾਉਂ ਦੇ ਕਿਸਾਨਾਂ ਤੋਂ, ਲਹਿਰ ਉੱਠੀ ਉਹਨਾਂ ਤੋਂ, ਔਰ ਉਹਨਾਂ ਨੇ ਸਭ ਤੋਂ ਪਹਿਲਾਂ ਬੋਰਡ ਲਾਏ ਕਿ ਭਾਈ ਅਵਾਰਾ ਕੁੱਤੇ, ਅਵਾਰਾ ਪਸ਼ੂ ਤੇ ਆਮ ਜਿਹੜੇ Aam Aadmi Party ਦੇ ਲੀਡਰ ਸਾਡੇ ਪਿੰਡਾਂ 'ਚ ਨਾ ਆਉਣ। ਉੱਥੋਂ ਉਹਨਾਂ ਨੂੰ ਦੇਖ ਕੇ ਫਿਰ ਹੋਰਾਂ ਪਿੰਡਾਂ ਨੇ ਵੀ ਜਿਹੜੇ ਉਹ ਬੋਰਡ ਲਾਏ। ਸਭ ਤੋਂ ਪਹਿਲਾਂ ਉਹਨਾਂ ਨੇ ਰੈਲੀ ਕੀਤੀ, ਇਕੱਠ ਕੀਤਾ, ਸਭ ਤੋਂ ਪਹਿਲਾਂ ਉਹਨਾਂ ਨੇ ਰੌਲਾ ਪਾਇਆ। ਸੋ ਮੈਨ ਆਫ the match ਜਿਹੜੇ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਜਗਰਾਉਂ ਦੇ ਜਿਹੜੇ ਦਲੇਰ, ਨਿਧੜਕ, ਨਿਡਰ ਕਿਸਾਨ ਨੇ, ਉੱਥੋਂ ਦੇ ਲੋਕ ਨੇ, ਦਾਖੇ ਦੇ ਕਿਸਾਨ ਨੇ। ਲੁਧਿਆਣਾ ਜ਼ਿਲ੍ਹਾ ਜਿਹੜਾ ਉਹ ਨੰਬਰ ਲੈ ਗਿਆ ਪੂਰੇ ਪੰਜਾਬ ਦੇ ਵਿੱਚੋਂ, ਔਰ ਮੈਨ ਆਫ the match ਲੁਧਿਆਣੇ ਜ਼ਿਲ੍ਹੇ ਦੇ ਕਿਸਾਨ ਜਿਹੜੇ ਆ ਉਹ ਬਣ ਚੁੱਕੇ ਆ। ਔਰ ਮੈਂ ਫੇਰ ਉਹੀ ਗੱਲ ਕਹੂੰਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੁਣ ਇਹ ਹੱਥ ਪੱਲਾ ਮਾਰ ਰਿਹਾ ਕਿ ਸਤਾਈ 'ਚ ਕਿਸੇ ਤਰੀਕੇ ਨਾਲ ਅਸੀਂ ਰਿਪੀਟ ਕਰ ਲਈਏ। ਉਹਦੀ ਹੁਣ ਤਿਆਰੀ ਚੱਲ ਰਹੀ ਸੀ। ਤਿਆਰੀ ਕਰਨ ਵਾਸਤੇ ਪਿੰਡਾਂ 'ਚ ਜਾਣਾ ਪੈਣਾ ਸੀ, ਤੇ ਪਿੰਡਾਂ 'ਚ ਲੋਕੀ ਜਿਹੜੇ ਫੁੱਲ ਲੈ ਕੇ ਖੜੇ ਸੀ ਉਹ ਹੁਣ ਹੱਥਾਂ 'ਚ ਕੀ ਲੈ ਕੇ ਖੜੇ ਆ? ਡਾਂਗਾਂ। ਉਹ ਹੱਥਾਂ 'ਚ ਕੀ ਲੈ ਕੇ ਖੜੇ ਆ? ਰੋੜੇ, ਡਲੇ, ਜਿਨ੍ਹਾਂ ਦੀ Bhagwant Maan ਗੱਲ ਕਰਦੇ ਹੁੰਦੇ ਸੀ। ਉਸ ਡਰ ਨੇ ਇਹ ਪਾਲਿਸੀ ਵਾਪਸ ਕਰਾਈ ਹੈ। ਔਰ ਇੱਕ ਸਰਵੇ ਹੋਇਆ ਸੀ, ਆਪਾਂ ਉਹ ਵੀ ਦੱਸਿਆ ਸੀ ਆਪਣੇ ਦਰਸ਼ਕਾਂ ਨੂੰ, ਇੱਕ ਸਰਵੇ ਹੋਇਆ ਸੀ, ਉਹਦੇ ਵਿੱਚ ਵੀ ਦੱਸਿਆ ਕਿ ਭਾਈ ਜੇ ਤੁਸੀਂ ਜਾਓਗੇ ਪਿੰਡਾਂ 'ਚ ਤਾਂ ਲੋਕ ਤੁਹਾਡੇ ਕੁੜਤੇ ਪਜਾਮੇ ਪਾੜਨ ਨੂੰ ਤਿਆਰ ਹੋਏ ਫਿਰਦੇ ਆ।
ਸਤਿੰਦਰ ਜੈਨ ਨੇ ਆਪਣੇ ਲੀਡਰਾਂ ਨੂੰ, ਐਮਐਲਏ ਮੰਤਰੀਆਂ ਨੂੰ ਔਰ ਆਪਣੇ ਵਲੰਟੀਅਰਾਂ ਨੂੰ ਇਹ ਗੱਲ ਕਹਿਤੀ ਕਿ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਜਿਹੜੀ ਹੈ ਪਾਲਿਸੀ ਦੇ ਫਾਇਦੇ ਗਿਣਾਓ। ਉਹ ਕਹਿੰਦੇ ਜੀ ਅਸੀਂ ਜਾਈਏ ਕਿਵੇਂ? ਅਸੀਂ ਪੁੱਛਿਆ ਜੀ ਕਿਉਂ ਜਾਂਦੇ ਕਾਹਤੋਂ ਨਹੀਂ? ਉਹ ਕਹਿੰਦੇ ਸਾਡੇ ਮੂਹਰੇ ਜਿਹੜਾ ਬੀਜੇਪੀ ਵਾਲਾ ਐਮਐਲਏ ਆ ਨਾ, ਉਹ ਨੰਗਾ ਖੜਾ ਅੱਜ ਵੀ ਸਾਡੇ ਮੂਹਰੇ ਆ ਜਾਂਦਾ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਜਦੋਂ ਕਾਲੇ ਕਾਨੂੰਨ ਆਏ ਆ, ਕਿਸਾਨਾਂ ਨੇ, ਲੋਕਾਂ ਨੇ ਉਹਦੇ ਕੱਪੜੇ ਪਾੜ ਤੇ ਨੰਗਾ ਕਰਤਾ ਸੀ। ਕਹਿੰਦੇ ਹੁਣ ਉਹਦੀ ਥਾਂ ਤੇ ਜਦੋਂ ਅਸੀਂ ਸੋਚਦੇ ਹਾਂ ਪਿੰਡਾਂ 'ਚ ਜਾਣ ਬਾਰੇ, ਤਾਂ ਉੱਥੇ ਅਸੀਂ ਆਪਣੇ ਆਪ ਨੂੰ ਖੜਿਆ ਨਜ਼ਰ ਪਾਉਂਦੇ ਹਾਂ। ਇਸ ਕਰਕੇ ਲੋਕ ਜਾਂਦੇ ਨਹੀਂ ਸੀ, ਐਮਐਲਏ ਮੰਤਰੀ ਜਾਂਦੇ ਨਹੀਂ ਸੀ, ਤਾਂ ਪ੍ਰੈਸ਼ਰ ਦੇ ਵਿੱਚ ਜਿਹੜੀ ਪਾਲਿਸੀ ਵਾਪਸ ਲਈ ਹੈ। ਹੁਣ ਜੋ ਮਰਜ਼ੀ ਝੂਠ ਬੋਲੀ ਜਾਣ, ਪਰ ਮੈਂ ਫੇਰ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਵਧਾਈ ਹੈ ਸਾਰੀਆਂ ਪਾਰਟੀਆਂ ਨੂੰ, ਵਧਾਈ ਹੈ ਪੰਜਾਬ ਦੇ ਹਰ ਵਰਗ ਨੂੰ। ਉਹਨਾਂ ਨੇ ਸਾਰਿਆਂ ਨੇ ਇਹ ਪਹਿਲਾ ਮੁੱਦਾ ਪੰਜਾਬ ਦਾ ਜਿਹਦੇ ਤੇ ਪੰਜਾਬੀ ਇਕੱਠੇ ਹੋ ਕੇ ਲੜੇ ਹੈ ਤੇ ਗੋਡਣੀ ਲਵਾਈ ਹੈ। ਗੋਡਣੀ ਤਾਂ ਪਹਿਲਾਂ ਵੀ ਕਈ ਮਸਲਿਆਂ ਤੇ ਇਹਨਾਂ ਦੀ ਲੱਗੀ ਹੈ, ਪਰ ਇਹ ਪਹਿਲਾ ਮਸਲਾ ਸੀਗਾ ਪੰਜਾਬ ਦਾ ਲੈਂਡ ਪੂਲਿੰਗ ਪਾਲਿਸੀ ਵਾਲਾ, ਜਿੱਥੇ ਹਰ ਵਰਗ ਨੇ ਲੜਾਈ ਲੜੀ ਹੈ। ਅਕਾਲੀਆਂ ਨੇ ਲੜਾਈ ਲੜੀ, ਕਾਂਗਰਸੀਆਂ ਨੇ ਲੜਾਈ ਲੜੀ, ਬੀਜੇਪੀ ਨੇ ਲੜਾਈ ਲੜੀ, ਕਿਸਾਨਾਂ ਨੇ ਲੜਾਈ ਲੜੀ, ਮਜ਼ਦੂਰ ਨੇ, ਜਿਹਦੇ ਕੋਲ ਜ਼ਮੀਨ ਹੈ ਵੀ ਨਹੀਂ ਸੀ ਉਹਨੇ ਵੀ ਲੜਾਈ ਲੜੀ, ਤੇ ਮਹੀਨੇ ਦੇ ਵਿੱਚ ਹੀ ਕਿਸਾਨ ਜਿਹੜੀ ਆ ਗੋਡਿਆਂ ਭਾਰ ਮੂਧੇ ਮੂੰਹ ਜਿਹੜੀ ਹੋ ਕੇ ਡਿੱਗ ਗਈ ਹੈ। ਐਵੇਂ ਹੀ ਹਰ ਮਸਲੇ ਦੇ ਉੱਪਰ ਪੰਜਾਬੀਆਂ ਨੂੰ ਇਕੱਠੇ ਹੋ ਕੇ ਲੜਨਾ ਪਊਗਾ। ਸਰਕਾਰ ਭਲਾ ਕਾਂਗਰਸ ਦੀ ਹੋਵੇ, ਸਰਕਾਰ ਭਲਾ ਬੀਜੇਪੀ ਦੀ ਹੋਵੇ, ਸਰਕਾਰ ਭਲਾ ਅਕਾਲੀ ਦਲ ਦੀ ਹੋਵੇ, ਸਰਕਾਰ ਭਲਾ Aam Aadmi Party ਦੀ ਹੋਵੇ, ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਜਦੋਂ ਲੋਕ ਲਹਿਰ ਜਿਹੜੀ ਆ ਬਣ ਜਾਂਦੀ ਹੈ, ਤਾਂ ਫਿਰ ਮੈਨੂੰ ਲੱਗਦਾ ਕਿ ਕਿਸੇ ਸਰਕਾਰ ਦੀ ਇੰਨੀ ਜੁਰਤ ਨਹੀਂ ਰਹਿੰਦੀ ਕਿ ਲੋਕ ਮਾਰੂ ਫੈਸਲੇ ਲੈ ਕੇ ਆਵੇ। ਸੋ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਪਊਗਾ, ਇਕੱਠਿਆਂ ਹੋ ਕੇ ਇਕਜੁੱਟ ਹੋ ਕੇ ਲੜਾਈਆਂ ਜਿਹੜੀਆਂ ਲੜਨੀਆਂ ਪੈਣਗੀਆਂ। ਸਰਕਾਰ ਜਿਹੜੀ ਮਰਜ਼ੀ ਹੋਵੇ, ਝੁਕਾਉਣ ਦੇ ਵਿੱਚ ਲੋਕ ਜਿਹੜੇ ਉਹ ਦੇਰ ਨਹੀਂ ਲਾਉਂਦੇ। ਡਰ Aam Aadmi Party ਨੂੰ ਇਹ ਵੀ ਪੈ ਗਿਆ ਸੀ ਕਿ Aam Aadmi Party ਨੇ ਜਿਹੜੀ ਸਰਕਾਰ ਇਹ ਲਿਆਂਦੀ ਸੀ ਆਪਣੀ, ਇਹ ਦੋ ਹਜ਼ਾਰ ਬਾਈ ਤੋਂ ਪਹਿਲਾਂ ਦਾ ਜਿਹੜਾ ਅੰਦੋਲਨ ਕਿਸਾਨਾਂ ਦਾ ਸੀਗਾ, ਜਿਹੜਾ ਦਿੱਲੀ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਲੱਗਿਆ ਸੀ ਨਾ, ਉਸ ਅੰਦੋਲਨ ਦੇ ਦਮ ਤੇ Aam Aadmi Party ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆ ਗਈ ਸੀ। ਤੇ ਹੁਣ ਜਿਹੜਾ ਅੰਦੋਲਨ ਲੱਗ ਰਿਹਾ ਸੀ ਕਿਸਾਨਾਂ ਦਾ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਦੇ ਉੱਪਰ, ਉਹ ਅੰਦੋਲਨ ਇਹਨਾਂ ਦੀ ਸਰਕਾਰ ਭਜਾ ਰਿਹਾ ਸੀ ਪੰਜਾਬ ਚੋਂ। ਡਰ ਇਹਨਾਂ ਨੂੰ ਇਹ ਪੈ ਗਿਆ, ਛਿੱਤਰਾਂ ਦਾ ਪੈ ਗਿਆ, ਸਰਕਾਰ ਨੂੰ ਜਾਂਦੀ ਦਿਖ ਰਹੀ ਸੀ ਇਹਨਾਂ ਨੂੰ, ਇਸ ਕਰਕੇ ਭੱਜ ਗਏ। ਦੂਜੀ ਗੱਲ ਇਹ ਵੀ ਹੈ ਕਿ ਇਹਨਾਂ ਨੇ, ਜੇ ਮੈਂ ਗੱਲ ਕਰਾਂ ਕਿ ਪਿਛਲੇ ਇੱਕ ਦੋ ਗੱਲਾਂ ਦੇ ਨਾਲ ਇਹਨਾਂ ਨੇ ਆਪਣੀ ਛਵੀ ਸੁਧਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਮਾੜੀ ਮੋਟੀ ਇਹਨਾਂ ਨੇ ਸਿਸਟਮ ਜਿਹਾ ਠੀਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਇਸ ਲੈਂਡ ਪੂਲਿੰਗ ਪਾਲਿਸੀ ਨੇ ਇਹੋ ਜਿਹਾ ਬਾਉਂਸ ਬੈਕ ਇਹਨਾਂ ਨੂੰ ਮਾਰਿਆ, ਬਿਲਕੁਲ ਪਿੱਛੇ ਜਿਹੜਾ ਉਹ ਸੁੱਟ ਦਿੱਤਾ। ਜਿਹੜੀ ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ, ਚਾਹੇ ਉਹ ਨਸ਼ਾ ਵਿਰੁੱਧ ਲਾ ਲਓ, ਚਾਹੇ ਉਹ ਕੁਛ ਲਾ ਲਓ, ਹਾਲਾਂਕਿ ਉਹ ਵੀ ਡਰਾਮੇ ਸੀ, ਕੁਛ ਵੀ ਇਹਨਾਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਕਰਕੇ ਆਪਣੀ ਥੋੜ੍ਹੀ ਜਿਹੀ ਛਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਇਸ ਲੈਂਡ ਪੂਲਿੰਗ ਪਾਲਿਸੀ ਨੇ ਬਿਲਕੁਲ ਸਰਕਾਰ ਨੂੰ ਬੈਕਫੁੱਟ ਤੇ ਧੱਕ ਦਿੱਤਾ। ਸਰਕਾਰ ਕਿਤੇ ਖੜਨ ਜੋਗੀ ਨਹੀਂ ਰਹੀ। ਆਪਣੀ ਡੁੱਬਦੀ ਪੋਜੀਸ਼ਨ ਨੂੰ ਦੇਖਦਿਆਂ Aam Aadmi Party ਦੀ ਸਰਕਾਰ ਜਿਹੜੀ ਹੈ ਉਹ ਮਤਲਬ ਇਹ ਬੈਕ ਲੱਗੀ। ਮੈਨੂੰ ਤਾਂ ਹੁਣ ਹਰ ਸਮਝ ਨਹੀਂ ਆਉਂਦੀ ਉਹਨਾਂ ਬੇਸ਼ਰਮ ਲੀਡਰਾਂ ਤੇ, ਇਹਨਾਂ ਦੇ Aam Aadmi Party ਦੇ ਐਮਐਲਏ ਮੰਤਰੀਆਂ ਤੇ, ਕਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਵਾਪਸ ਲੈਣ ਤੋਂ ਬਾਅਦ ਲੱਡੂ ਵੰਡੀ ਜਾਂਦੇ ਆ, ਉਹ ਪਤੰਦਰੋ, ਜਿੱਦਣ ਦੀ ਇਹ ਲੈਂਡ ਪੂਲਿੰਗ ਪਾਲਿਸੀ ਆਈ ਹੈ, ਨਾ ਹੱਕ 'ਚ ਨਾ ਵਿਰੋਧ 'ਚ, ਤੇ ਤੁਹਾਡੇ ਵੱਲੋਂ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ ਗਿਆ, ਗੁੰਗੇ ਹੋ। ਤੇ ਹੁਣ ਤੁਸੀਂ ਲੱਡੂ ਵੰਡ ਵੰਡ ਦਿਖਾਉਂਦੇ ਹੋ, ਤੇ ਕਿਹਨਾਂ ਨੂੰ ਦਿਖਾਉਂਦੇ ਹੋ ਲੱਡੂ ਵੰਡ ਵੰਡ ਕੇ?
ਜੀ।
ਆਪਣੇ ਚਮਚਿਆਂ ਨੂੰ ਹੀ ਖਵਾ ਰਹੇ ਆ ਨਾ। ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਭੇਡਾਂ ਦੀ, ਇਹ ਲੋਕਾਂ ਦੀ, ਕਿ ਇਹ ਪਾਲਿਸੀ ਦੇ ਉੱਪਰ ਕਿਵੇਂ Bhagwant Maan ਨੂੰ ਸਲਾਹੁਣਗੇ, ਜਿਹੜੇ ਐਡੇ ਐਡੇ ਫਾਇਦੇ ਗਿਣਾ ਰਹੇ ਸੀ, ਜਿਹੜੇ ਐਮਐਲਏ ਮੰਤਰੀ ਪਿਛਲੇ ਕਈ ਦਿਨਾਂ ਦੇ ਬੋਲ ਨਹੀਂ ਸੀ ਰਹੇ ਇਸ ਪਾਲਿਸੀ ਤੇ।
ਹੂੰ
ਲੋਕ ਕਹਿੰਦੇ ਸੀ ਬੋਲੋ, ਕਿਸਾਨ ਕਹਿੰਦੇ ਸੀ ਬੋਲੋ, ਜਿਹੜੇ ਬੋਲ ਨਹੀਂ ਸੀ ਪਾ ਰਹੇ ਉਹ ਜਿਹੜੇ, ਯਾਰ ਉਹ ਗੱਲ ਹੋਰ ਹੈ, ਜਿਹੜੇ ਬੋਲੇ ਨੇ ਉਹਨਾਂ ਨੇ ਵੀ ਬੈਕਫੁੱਟ ਤੇ ਜਾਣ ਨੂੰ ਦੇਰ ਨਹੀਂ ਲਾਈ।
ਹਾਲਾਂਕਿ ਇੱਕ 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 ਐਮਐਲਏ ਉਹਨਾਂ ਦੇ।
ਦੇਖੋ, ਜੇ ਬੋਲੇ ਆ ਨਾ, ਜਿਹੜੇ ਮਾਲਵਿੰਦਰ ਕੰਗ ਬੋਲੇ ਆ, ਉਹਨਾਂ ਨੇ ਵੀ ਪੋਸਟ ਜਿਹੜੀ ਉਹ ਵਾਪਸ ਲੈ ਲਈ, ਡਿਲੀਟ ਕਰ ਲਈ। ਦੇਖੋ, ਕਈ ਬੋਲੇ, ਜਿਹੜੇ ਬੋਲੇ ਹੱਕ ਦੇ ਵਿੱਚ, ਚਾਹੇ ਮਾਲਵਿੰਦਰ ਕੰਗ ਨੇ ਪੋਸਟ ਡਿਲੀਟ ਕਰਤੀ, ਫਿਰ ਵੀ ਆਪਣੀ ਹਾਜ਼ਰੀ ਲਵਾਈ, ਧੰਨਵਾਦ ਹੈ। ਹੋਰ ਵੀ ਜਿਹੜੇ ਬੋਲੇ ਨੇ, ਧੰਨਵਾਦ ਹੈ। Aam Aadmi Party ਦੇ ਵਿੱਚ ਸਾਰੇ ਲੋਕ ਮਾੜੇ ਨਹੀਂ। Aam Aadmi Party ਦੇ ਕੁਝ ਵਲੰਟੀਅਰਾਂ ਨੇ ਵੀ ਅਸਤੀਫੇ ਦਿੱਤੇ ਨੇ, ਬਲਾਕ ਪ੍ਰਧਾਨਾਂ ਨੇ ਵੀ ਅਸਤੀਫੇ ਦਿੱਤੇ ਨੇ, ਕੁਝ ਚੇਅਰਮੈਨੀਆਂ ਦੇ ਉੱਪਰ ਬੈਠਿਆਂ ਲੋਕਾਂ ਨੇ ਵੀ ਅਸਤੀਫੇ ਦਿੱਤੇ ਆ। ਸਾਰੇ ਲੋਕ ਮਾੜੇ ਨਹੀਂ, ਪਰ ਐਮਐਲਏ ਮੰਤਰੀ ਜਿਹੜੇ ਗੁੰਗੇ ਸੀ, ਜਿਹੜੇ ਪਿਛਲੇ ਕਈ ਦਿਨਾਂ ਤੋਂ ਅੱਜ ਇਹ ਪਾਲਿਸੀ ਤੇ ਇਹ ਬੋਲ ਨਹੀਂ ਸੀ ਰਹੇ, ਅੱਜ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਤੋਂ ਲੱਡੂ ਵੰਡ ਰਹੇ ਆ ਕਿ ਵਾਪਸ ਹੋ ਗਈ, ਤੇ ਫਿਰ ਉਦਣ ਦੇ ਬੋਲੇ ਕਿਉਂ ਨਹੀਂ? ਜੇ ਵਾਪਸ ਹੋਈ ਤਾਂ ਤੁਸੀਂ ਲੱਡੂ ਵੰਡ ਰਹੇ ਹੋ ਤਾਂ ਮਤਲਬ ਖੁਸ਼ੀ ਹੈ। ਜੇ ਖੁਸ਼ੀ ਹੈ ਇਸ ਕਰਕੇ ਕਿ ਰਾਹਤ ਮਿਲੀ ਹੈ। ਜੇ ਰਾਹਤ ਮਿਲੀ ਤਾਂ ਮਤਲਬ ਪਾਲਿਸੀ ਮਾੜੀ ਸੀ। ਜੇ ਪਾਲਿਸੀ ਮਾੜੀ ਸੀ, ਫਿਰ ਉਦਣ ਦੇ ਤੁਸੀਂ ਕਿਉਂ ਨਹੀਂ ਬੋਲੇ? ਅੱਜ ਕਿਉਂ ਡਰਾਮੇ ਕਰਦੇ ਹੋ? ਇਹਨਾਂ ਦੇ ਗੱਲਾਂ 'ਚ ਨਾ ਆਇਓ। ਇਹ ਲੱਡੂ ਤੁਹਾਨੂੰ ਜ਼ਹਿਰ ਵਰਗੇ ਲੱਗਣੇ ਚਾਹੀਦੇ ਆ ਪੰਜਾਬੀਓ। ਇਹਨਾਂ ਨੂੰ ਦਵੱਲੋ, ਜਿਹੜੇ ਅੱਜ ਤੁਹਾਡੇ ਹੱਕ ਦੇ ਵਿੱਚ ਖੜੇ ਨਹੀਂ, ਉਹਨਾਂ ਨੂੰ ਤੁਸੀਂ ਦਵੱਲੋ। ਹੁਣ ਬਹੁਤ ਡਰਾਮੇ ਕਰਨਗੇ, ਆ ਕੇ ਬਹੁਤ ਕੁਝ ਬੋਲਣਗੇ। ਮੁੱਖ ਮੰਤਰੀ Bhagwant Maan ਜਿਹੜੇ ਹੈ, ਉਹ ਇਸ ਪਾਲਿਸੀ ਤੋਂ ਬਾਅਦ ਇਹ ਗੱਲ ਸਾਹਮਣੇ ਆ ਗਈ ਹੈ, ਇਹ ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਵਾਪਸ ਹੋ ਗਈ ਹੈ, ਪਰ ਮੁੱਖ ਮੰਤਰੀ Bhagwant Maan ਬਾਰੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਵੀ ਅਰਵਿੰਦ ਕੇਜਰੀਵਾਲ ਆਏ ਸੀ ਤੇ ਵਾਪਸ ਵੀ ਉਹਨਾਂ ਦੇ ਕਰਕੇ ਹੋਈ ਹੈ। ਮੁੱਖ ਮੰਤਰੀ Bhagwant Maan ਦਾ ਇਹ ਸਾਹਮਣੇ ਹੋ ਗਿਆ ਐਕਸਪੋਜ਼, ਉਹ ਇਹ ਹੋ ਗਿਆ ਕਿ ਭਾਈ ਮੁੱਖ ਮੰਤਰੀ Bhagwant Maan ਪੰਜਾਬੀਆਂ ਦੇ ਨਾਲ ਬਿਲਕੁਲ ਨਹੀਂ ਖੜੇ। ਮੁੱਖ ਮੰਤਰੀ Bhagwant Maan ਪੰਜਾਬੀਆਂ ਦੇ ਨਾਲ ਖੜਨ ਵਾਸਤੇ ਜਿਹੜੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ, ਪਰ ਉਹ ਬਿਲਕੁਲ ਨਹੀਂ ਖੜੇ। ਇਸ ਪਾਲਿਸੀ ਨੂੰ ਲਿਆਂਦਾ ਵੀ ਅਰਵਿੰਦ ਕੇਜਰੀਵਾਲ ਨੇ, ਵਾਪਸ ਵੀ ਉਹਨੇ ਲਿਆ। Bhagwant Maan ਦਾ ਇਹਦੇ ਵਿੱਚ ਵਾਪਸ ਕਰਾਉਣ ਦੇ ਵਿੱਚ ਕੋਈ ਰੋਲ ਨਹੀਂ ਹੈ। ਉਹਦਾ ਪੰਜਾਬੀਆਂ ਨੂੰ ਡੋਬਣ ਦੇ ਵਿੱਚ ਜਿਹੜਾ ਰੋਲ ਆ ਰਿਹਾ ਸੀ, ਮੁੱਖ ਮੰਤਰੀ Bhagwant Maan ਬਿਲਕੁਲ ਜਿਹੜੇ ਦੋਸ਼ੀ ਨੇ, ਦੋਖੀ ਨੇ ਪੰਜਾਬੀਆਂ ਦੇ।
ਹੂੰ ਸਿੱਧੂ ਸਰ, ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਇਸ ਪਾਲਿਸੀ ਨੂੰ ਲੈ ਕੇ, ਪਰ ਹੁਣ ਇਹ ਪਾਲਿਸੀ ਵਾਪਸ ਲੈ ਲਈ ਗਈ ਆ। ਕੀ ਵਾਕਿਆ ਦੇ ਵਿੱਚ ਸਰਕਾਰ ਦੇ ਕੋਲ ਇਸ ਪਾਲਿਸੀ ਨੂੰ ਲੈ ਕੇ ਕੋਈ ਰੋਡ ਮੈਪ ਨਹੀਂ ਸੀਗਾ? ਕਿਸੇ ਦੇ ਕਹਿਣ ਤੇ ਇਹ ਪਾਲਿਸੀ ਆਈ ਸੀ?
ਦੇਖੋ, ਬਿਲਕੁਲ ਹਾਈ ਕੋਰਟ ਦੇ ਵਿੱਚ ਜਦੋਂ ਹਾਈ ਕੋਰਟ ਨੇ ਇਹਨਾਂ ਨੂੰ ਝਾੜਾਂ ਪਾਈਆਂ ਕਿ ਦੱਸੋ ਤੁਹਾਡੇ ਕੋਲ ਇਸ ਪਾਲਿਸੀ ਦੇ ਬਾਰੇ ਪੈਸੇ ਹੈਗੇ ਆ, ਇਹਦਾ ਸੋਸ਼ਲ ਇੰਪੈਕਟ ਕੀ ਜਾ ਰਿਹਾ, ਇਹਦਾ ਐਨਵਾਇਰਮੈਂਟ ਇੰਪੈਕਟ ਕੀ ਜਾ ਰਿਹਾ, ਉਹਦੇ ਤੇ ਇਹਨਾਂ ਕੋਲੇ ਇੱਕ ਵੀ ਜਵਾਬ ਹੈ ਨਹੀਂ ਸੀਗਾ। ਹਾਈ ਕੋਰਟ ਦੇ ਵਿੱਚ ਹਾਲੇ ਤਾਂ ਮਹੀਨੇ ਦੀ ਸਟੇ ਲੱਗੀ ਸੀ, ਮਹੀਨੇ ਬਾਅਦ ਇਹਨਾਂ ਦੇ ਫਿਰ ਛਿੱਤਰ ਪੈਣੇ ਸੀ ਸਰਕਾਰ ਦੇ ਕੋਰਟ ਦੇ ਕੋਲੋਂ। ਜੇ ਸੁਪਰੀਮ ਕੋਰਟ ਜਾਂਦੇ, ਉੱਥੋਂ ਫਿਰ ਛਿੱਤਰ ਪੈਣੇ ਸੀ। ਸੋ ਇਹਨਾਂ ਨੂੰ ਇਹੀ ਬਿਹਤਰ ਲੱਗਿਆ ਕਿ ਵਾਪਸ ਲੈ ਲਈਏ, ਔਰ ਵਾਰ-ਵਾਰ ਲੋਕ ਅਪੀਲ ਵੀ ਕਰ ਰਹੇ ਸੀ ਕਿ ਇਹ ਲੈਣੀ ਪੈਣੀ ਹੈ ਤੁਹਾਨੂੰ ਵਾਪਸ।
ਮੈਂ ਹੈਰਾਨ ਆ ਕਿ ਪੈਂਹਠ ਹਜ਼ਾਰ ਏਕੜ ਜ਼ਮੀਨ ਜੇ ਤੁਸੀਂ ਬੰਜਰ ਕਰ ਦਿਓਗੇ, ਉਪਜਾਊ ਜ਼ਮੀਨ ਜੇ ਤੁਸੀਂ ਬੰਜਰ ਕਰ ਦਿਓਗੇ, ਬਿਲਡਿੰਗਾਂ ਬਣਾਉਣੀਆਂ ਸ਼ੁਰੂ, ਬਿਲਡਿੰਗਾਂ ਤਾਂ ਬਣਨੀਆਂ ਨਹੀਂ, ਪੈਸੇ ਹੀ ਹੈ ਨਹੀਂ ਤੁਹਾਡੇ ਕੋਲ, ਜ਼ਹਿਰ ਖਾਣ ਨੂੰ ਪੈਸੇ ਨਹੀਂ, ਜਿਹੜੇ ਲੋਨ ਲੈਣੇ ਆ ਤੁਸੀਂ ਦਿੱਲੀ ਭੱਜਣਾ ਜਾਂ ਇਲੈਕਸ਼ਨ ਲੜ ਲੈਣੀ ਆ, ਹੁਣ ਉਹਦੇ ਤੇ ਕੁਝ ਵੀ ਨਹੀਂ। ਪੈਂਹਠ ਹਜ਼ਾਰ ਏਕੜ ਫ੍ਰੀ ਪਈ ਰਹਿਣੀ ਹੈ। ਪੈਂਹਠ ਹਜ਼ਾਰ ਏਕੜ ਤੇ ਜਿਹੜੀ ਜ਼ਮੀਨ ਤੇ ਖੇਤੀ ਹੋਣੀ ਹੈ, ਉਹਦੇ ਜਿਹੜਾ ਅਨਾਜ ਹੋਣਾ ਹੈ, ਕਿੰਨੇ ਲੋਕ ਭੁੱਖੇ ਮਰਨੇ ਆ, ਕਿੰਨੀ ਉਪਜਾਊ ਜ਼ਮੀਨ ਖਰਾਬ ਹੋਣੀ ਹੈ, ਇਹ Bhagwant Maan ਨੇ ਕਿਉਂ ਨਹੀਂ ਸੋਚਿਆ? ਇਹ ਰੰਗਲਾ ਪੰਜਾਬ ਸੀ ਕਿ ਕੰਗਲਾ ਪੰਜਾਬ ਸੀ ਕਿ ਜਿਹੜਾ ਕੰਗਾਲ ਕਰ ਰਹੇ ਪੰਜਾਬ ਨੂੰ Bhagwant Maan ਹੋਣੀ? ਸੋ ਇਸ ਕਰਕੇ ਇਹਨਾਂ ਕੋਲੇ ਕੋਈ ਰਾਹ ਨਹੀਂ ਸੀ, ਡੁੱਬਦਿਆਂ ਨੇ ਇਹ ਕੰਮ ਕੀਤਾ। ਔਰ ਪੰਜਾਬੀਓ, ਇਹਨਾਂ ਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ, ਬਥੇਰਾ ਕੁਝ ਤੁਹਾਨੂੰ ਆ ਆ ਕਹਿਣਗੇ, ਪਰ ਇਹ ਡੁੱਬਦਿਆਂ ਨੇ, ਤੁਹਾਡੇ ਤੋਂ ਡਰਦਿਆਂ ਨੇ, ਤੁਹਾਡਾ ਧੌਣ ਤੇ ਗੋਡਾ ਆ ਗਿਆ ਸੀ, ਇਸ ਕਰਕੇ ਪਾਲਿਸੀ ਵਾਪਸ ਹੋਈ ਆ, ਹੋਰ ਤੁਹਾਡੇ ਨਾਲ ਕੋਈ ਹਮਦਰਦੀ ਨਹੀਂ।
ਹੂੰ ਸਿੱਧੂ ਸਰ, ਇੱਕ ਇਹ ਵੀ ਗੱਲ ਹੈ ਵੀ ਜਦੋਂ ਇਸ ਪਾਲਿਸੀ ਦਾ ਡਰਾਫਟ ਮੰਤਰੀ ਪੜ੍ਹ ਰਹੇ ਸੀਗੇ, ਉਹਨਾਂ ਕੋਲੋਂ ਦੇਖ ਕੇ ਵੀ ਇਸ ਪਾਲਿਸੀ ਦਾ ਡਰਾਫਟ ਨਹੀਂ ਪੜ੍ਹਿਆ ਗਿਆ ਸੀ।
ਡਰਾਫਟ ਨਾ ਤਾਂ ਮੰਤਰੀਆਂ ਤੋਂ ਪੜ੍ਹਿਆ ਗਿਆ, ਇਸ ਪਾਲਿਸੀ ਨੂੰ ਜਦੋਂ ਪੜ੍ਹਨ ਦੀ ਵਾਰੀ ਆਈ ਨਾ ਮੰਤਰੀ ਤੋਂ ਪੜ੍ਹੀ ਗਈ, ਨਾ ਮੁੱਖ ਮੰਤਰੀ ਤੋਂ ਪੜ੍ਹੀ ਗਈ, ਨਾ ਅਫਸਰਾਂ ਤੋਂ ਪੜ੍ਹੀ ਗਈ।
ਹੂੰ ਹੂੰ ਹੂੰ
ਭਾਵ ਕਿ ਇਹ ਕਿਸੇ ਹੋਰ ਨੇ ਬਣਾ ਕੇ ਦਿੱਤੀ, ਦਿੱਲੀਓਂ ਬਣ ਕੇ ਆਈ ਤੇ ਪਾਲਿਸੀ ਇਹਨਾਂ ਨੂੰ ਚਿਪਕਾ ਦਿੱਤੀ ਗਈ, ਤੇ ਜਿਨ੍ਹਾਂ ਦੇ ਇੰਟਰਸਟ ਸੀ ਇਸ ਪਾਲਿਸੀ ਦੇ ਵਿੱਚ ਉਹਨਾਂ ਨੇ ਬਣਾ ਕੇ ਦਿੱਤੀ।
ਹੂੰ
ਇਹਨਾਂ ਨੂੰ ਤਾਂ ਪਤਾ ਹੀ ਘੁੱਗੂਆਂ ਨੂੰ ਕੱਖ ਨਹੀਂ ਸੀਗਾ, ਤੇ ਇਸ ਕਰਕੇ ਇਹਨਾਂ ਤੋਂ ਨਾ ਮੁੱਖ ਮੰਤਰੀ ਤੋਂ ਪੜ੍ਹ ਹੋਈ, ਨਾ ਜਿਹੜੇ ਆਪਣੇ ਮੰਤਰੀ ਸਾਹਿਬ ਸੀ ਉਹਨਾਂ ਤੋਂ ਪੜ੍ਹ ਹੋਈ।
ਹੂੰ ਹੂੰ
ਸੋ ਇਸ ਕਰਕੇ ਪਾਲਿਸੀ ਆਈ ਸੀ ਦਿੱਲੀਓਂ ਬਣ ਕੇ, ਜੇ ਇਹਨਾਂ ਨੇ ਆਪਦੇ ਹੱਥੀਂ ਬਣਾਈ ਹੁੰਦੀ ਤਾਂ ਪਤਾ ਹੁੰਦਾ, ਪਤਾ ਇਹਨਾਂ ਨੂੰ ਕੱਖ ਨਹੀਂ ਸੀਗੀ।
ਹੂੰ
ਸੋ ਇਹਨਾਂ ਦੀ ਆਪਣੀ ਡੁੱਬਦੀ ਪੋਲਿਟਿਕਸ, ਹਾਸ਼ੀਏ ਤੇ ਜਾਂਦੀ ਪੋਲਿਟਿਕਸ ਦਿਖ ਰਹੀ ਸੀ, ਇਸ ਕਰਕੇ ਇਹ ਪਾਲਿਸੀ ਵਾਪਸ ਹੋਈ ਹੈ, ਬਸ ਹੋਰ ਕੁਝ ਨਹੀਂ ਹੈ।
ਸੋ ਕਿਸਾਨਾਂ ਦੀ ਅੱਜ ਇੱਕ ਵੱਡੀ ਜਿੱਤ ਹੋਈ ਆ। ਲਗਾਤਾਰ ਕਿਸਾਨ ਆ ਜੋ ਇਸ ਪਾਲਿਸੀ ਦਾ ਵਿਰੋਧ ਕਰਦੇ ਦਿਖਾਈ ਦੇ ਰਹੇ ਸੀ। ਹਾਲਾਂਕਿ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈਂਡ ਗ੍ਰੇਬਿੰਗ ਪਾਲਿਸੀ ਕਿਹਾ ਜਾ ਰਿਹਾ ਸੀ ਤੇ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਮੁੱਖ ਮੰਤਰੀ Bhagwant Maan ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆ ਰਹੇ ਨੇ। ਸਰਕਾਰ ਆ ਜੋ ਕਿਸਾਨਾਂ ਦੀ ਜ਼ਮੀਨਾਂ ਹੜੱਪਣੀ ਚਾਹੁੰਦੀ ਆ, ਪਰ ਕਿਸਾਨਾਂ ਦੇ ਵਿਰੋਧ ਦੇ ਨਾਲ, ਸਮੁੱਚੇ ਪੰਜਾਬੀਆਂ ਦੇ ਵਿਰੋਧ ਦੇ ਨਾਲ ਅੱਜ ਇੱਕ ਵੱਡੀ ਜਿੱਤ ਹੋਈ ਆ ਤੇ ਪੰਜਾਬ ਸਰਕਾਰ ਨੂੰ ਇਸ ਪਾਲਿਸੀ ਤੇ ਮੂੰਹ ਦੀ ਖਾਣੀ ਪਈ ਆ। ਸਹਿਯੋਗੀ ਪੱਤਰਕਾਰ sukhwinder singh sidhu ਦੇ ਵੱਲੋਂ ਇਸ ਮਸਲੇ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਆ ਕਿ ਦਰਸ਼ਕਾਂ ਨੂੰ ਗੱਲਬਾਤ ਵਧੀਆ ਲੱਗੀ ਹੋਵੇਗੀ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।